ਮਾਣਯੋਗ ਪ੍ਰਵਾਸੀ ਸਾਡੇ ਭਰਾ ਬਜ਼ੁਰਗ ਨੌਜਵਾਨ ਮਾਵਾ ਭੈਣਾ ਜਿੰਨੇ ਵੀ ਤੁਸੀਂ ਪਹੁੰਚਿਓ ਸਾਰਿਆਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਤੇ ਤੁਸੀਂ ਘਰ ਸਾਡੇ ਆਏ ਅਸੀਂ ਫੁੱਲੇ ਨਾਲ ਸਮਾਏ ਤੁਹਾਨੂੰ ਸਾਰਿਆਂ ਨੂੰ ਤਸ਼ਰੀਫ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ ਜੀ ਆਇਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐ ਦੋਸਤੋ ਮੇਰੇ ਲਈ ਕੋਈ ਵੀ ਮੁਲਕ ਜਿਹੜਾ ਬਗਾਨਾ ਨਹੀਂ ਕਿਉਂਕਿ 17.5 ਸਾਲ ਦੀ ਉਮਰ 'ਚ ਮੈਨੂੰ ਪੰਜਾਬੀਆਂ ਨੇ ਇਸ ਤਰ੍ਹਾਂ ਦੀ ਸ਼ੋਹਰਤ ਦੇਤੀ ਉਲੰਧੀਆਂ ਦੀ ਸ਼ੋਹਰਤ ਦੇਤੀ ਕਿ ਜਿੱਥੇ-ਜਿੱਥੇ ਵੀ ਪੰਜਾਬੀ ਰਹਿੰਦੇ ਆ ਮੈਂ ਉੱਥੇ-ਉੱਥੇ ਕਈ-ਕਈ ਵਾਰ ਜਾ ਚੁੱਕਿਆ ਨਿਊਜ਼ੀਲੈਂਡ ਤੋਂ ਹੈਮਿਲਟਨ ਤੋਂ ਸ਼ੁਰੂ ਕਰ ਲਓ ਕ੍ਰਾਈਸਚਰਚ ਤੋਂ ਸ਼ੁਰੂ ਕਰ ਲਓ ਆਕਲੈਂਡ ਤੋਂ ਸ਼ੁਰੂ ਕਰ ਲਓ ਆ ਜੋ ਮੈਲਬਨ ਸਿਡਨੀ ਪਾਰਥ ਬੁਲਗੁਲਗਾ ਗ੍ਰਿਫਟ ਸਿੰਗਾਪੁਰ ਮਲੇਸ਼ੀਆ ਥਾਈਲੈਂਡ ਜਿੱਥੇ ਮਰਜੀ ਇਧਰੋਂ ਹਾਲੈਂਡ ਬੈਲਜੀਅਮ ਫਰਾਂਸ ਜਰਮਨੀ ਇਟਲੀ ਕੋਈ ਮੁਲਕ ਐਸਾ ਨਹੀਂ ਜਿੱਥੇ ਮੈਨੂੰ ਪੰਜਾਬੀਆਂ ਨੇ ਬੁਲਾ ਕੇ ਪਿਆਰ ਨਾ ਦਿੱਤਾ ਹੋਵੇ ਤੇ ਫਿਰ ਹੁਣ ਜਿਹੜਾ ਪਿਆਰ ਆ ਦੇਤਾ ਇਹਦਾ ਤਾਂ ਕੋਈ ਕਿਸੇ ਕਰੰਸੀ ਚ ਮੋਲੀ ਨਹੀਂ ਲਾ ਸਕਦਾ ਜੀ ਜੋ ਜੋ ਮਾਨ ਸਤਕਾਰ ਜੋ ਜ਼ਿੰਮੇਵਾਰੀ ਜੋ ਫਤਵਾ ਮੇਰੇ ਹੱਕ ਚ ਲੋਕਾਂ ਨੇ ਦੇਤਾ ਮੈਂ ਕਦੇ ਕਦੇ ਸੋਚਦਾ ਹੁੰਨਾ ਭਗਵੰਤ ਮਾਨਾ ਲੋਕਾਂ ਦੇ ਇਸ ਪਿਆਰ ਦਾ ਕਰਜ਼ਾ ਕਿਵੇਂ ਤਾਰਾਂਗਾ ਜੇ ਮੈਂ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਥੈਂਕਸ ਬੋਲਣ ਲੱਗ ਜਾ ਤਾਂ ਵੀ ਮੈਨੂੰ ਕਈ ਜਨਮ ਲੱਗਣਗੇ ਤੁਹਾਡੇ ਪਿਆਰ ਦਾ ਕਰਜ਼ਾ ਉਤਾਰਨ ਲਈ ਇੰਨਾ ਪਿਆਰ ਜਿਹੜਾ ਤੁਸੀਂ ਮੈਨੂੰ ਦਿੱਤਾ ਤੁਸੀਂ ਪਹਿਲਾਂ ਵੀ ਪੰਜਾਬ ਆਉਂਦੇ ਰਹੇ ਹੋ ਮੈਨੂੰ ਪਤਾ ਹੈ ਮੈਂ ਸਾਰੀਆਂ ਸੀਡੀ ਕੈਸੇਟਸ ਦੇ ਵਿੱਚ ਵੀ ਟਾਇਰ ਕਰਦਾ ਰਿਹਾ ਬਹੁਤ سارے ਪਰਿਵਾਰ ਆਹ ਜੇ ਨੇ ਜਿਹੜੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ ਬੜੀ ਮੁਸ਼ਕਲ ਨਾਲ ਮਨਾ ਕੇ ਲੈ ਕੇ ਆਉਂਦੇ ਨੇ ਬੱਚਿਆਂ ਨੂੰ ਕਿ 15 ਦਿਨ ਲਈ ਆ ਜਾਓ ਤਾਂ ਕਿ ਉਹਨਾਂ ਨੂੰ ਇਹ ਹੁੰਦਾ ਸਾਡੇ ਬਾਅਦ ਪੇਕੇਆਂ ਨਾਲ ਨਾਤਾ ਜੁੜਿਆ ਰਹੇ ਆਪਦਾ ਘਰ ਦੇਖ ਲੈਣਗੇ ਆਪਦੇ ਰਿਸ਼ਤੇਦਾਰ ਉਹਨਾਂ ਨੂੰ ਮਿਲ ਲੈਣਗੇ ਜਿਹੜੀਆਂ ਜ਼ਮੀਨਾਂ ਪਲਾਟ ਦੇਖ ਲੈਣਗੇ ਬੜੀ ਮੁਸ਼ਕਲ ਨਾਲ ਬੱਚਿਆਂ ਨੂੰ ਮਨਾ ਕੇ ਲੈ ਕੇ ਆਉਂਦੇ ਸੀ ਪਰ ਦਿੱਲੀ ਤੋਂ ਜਲੰਧਰ ਤੱਕ ਪਹੁੰਚਦੇ ਪਹੁੰਚਦੇ ਤਿੰਨ ਚਾਰ ਵਾਰੀ ਬੇਇੱਜ਼ਤੀ ਹੋ ਜਾਂਦੀ ਸੀ ਪੁਲਿਸ ਵਾਲਿਆਂ ਨੇ ਮਾਰਿਆ ਥੱਪੜ ਕਿਤੇ ਕੁਝ ਰੋਕ ਲਿਆ ਉਹ ਬੱਚਿਆਂ ਦੇ ਸਾਹਮਣੇ ਜਿਵੇਂ ਹੁੰਦਾ ਸੀ ਤਾਂ ਉਹ ਬੱਚੇ ਕਹਿੰਦੇ ਸੀ ਡੈਡ we don't want to stay here ਅਸੀਂ ਤਾਂ ਪਿੱਛੇ ਪਾਪਾ ਜਾਵਾਂਗੇ ਜਿੰਦੋਂ ਦੇ ਇਹ ਤਾਂ ਨਹੀਂ ਹੋਈਆਂ ਤੁਹਾਡੇ ਚ ਵੀ ਬੈਠੇ ਹੋਣੇ ਜਿੰਨਾਂ ਇਹ ਹੋਈਆਂ ਨੇ ਬੇਇੱਜ਼ਤੀਆਂ ਹੁੰਦੀਆਂ ਸੀ ਇੱਥੇ ਖਾਣੇ ਜਾਓ ਉੱਥੇ ਉਹ ਕਿੱਧਰ ਮੂੰਹ ਚੱਕਿਆ ਕਿਸੇ ਕੰਮ ਜਾਓ ਕੋਈ ਕੰਮ ਨਹੀਂ ਹੋ ਰਿਹਾ ਪੈਸੇ ਦੇ ਇੱਕ ਮੇਰਾ ਦੋਸਤ ਹੈ ਉਹਨੇ ਗੱਲ ਦੱਸੀ ਮੈਨੂੰ ਕਹਿੰਦਾ ਯਾਰ ਆਪਣਾ ਦੋਸਤ ਹੈ ਕੈਲੀਫੋਰਨੀਆ ਚ ਕੰਮ ਕਰਦੇ ਟਰੈਕਿੰਗ ਦਾ ਕੰਮ ਕਰਦਾ ਕਹਿੰਦਾ ਯਾਰ ਆਪਣੇ ਭਰਾ ਤੋਂ ਠੇਕਾ ਲੈਣ ਆ ਗਿਆ ਵੀ ਚਲ 25 ਸਾਲ ਹੋ ਗਏ ਚਲ ਤੂੰ ਪਿਛਲੇ 5 ਸਾਲ ਦਾ ਹੀ ਠੇਕਾ ਦੇ ਦੇ ਬਾਕੀ ਚਲ 20 ਸਾਲ ਤੂੰ ਬਾਹਲੀ ਜਿਹੜੀ ਕੋਈ ਗੱਲ ਨਹੀਂ ਉਹ ਕਹਿੰਦਾ ਮੈਂ ਠੇਕਾ ਲੈਣ ਆਇਆ ਤੇ ਦਸ ਬੈਠਾ ਕਿਤੇ ਕਹਿੰਦਾ ਮੈਂ 5 ਦਿਨ ਕਿਉਂ ਜਾਣਾ ਉਹਨੇ ਕੀ ਕੀਤਾ ਕੋਈ ਐਸਆਈ ਐਸਚੋ ਲੋਕਲ ਜਾਣ ਦੇ ਹੁੰਦਾ ਉਹਦੇ ਨਾਲ ਕੀਤੀ ਗੱਲ ਬੱਕਰੀ ਚੋਰੀ ਦਾ ਕੇਸ ਪਵਾਤਾ ਉਹਤੇ। ਔਰ ਬੱਕਰੀ ਚੋਰੀ ਦੇ ਕੇਸ ਚ ਪਾਸਪੋਰਟ ਫੜ ਲੈਂਦੇ ਆ ਜੀ। ਉਹਦਾ ਪਾਸਪੋਰਟ ਲੈ ਲਿਆ ਉਹ ਪੈਸੇ ਠਿਕਾ ਲਾਇਆ ਠਿਕਾ ਲੈਣ ਸੀ ਪੈਸੇ ਦੇ ਕੇ ਗਿਆ ਕਹਿੰਦਾ ਮੈਨੂੰ ਜਾ ਲੈਣ ਤਾਂ ਮੈਨੂੰ ਉਧਰੋਂ ਨਾ ਕਿਤੇ ਮੇਰਾ ਪੰਗਾ ਪੈ ਜੇ ਕੰਮ ਤੋਂ ਨਾ ਕੱਢ ਦੇਣਾ ਮੈਨੂੰ। ਆ ਕੰਮ ਹੁੰਦੇ ਨੇ। ਜਾ ਫਿਰ ਤਰੀਕ ਕਿਉਂਕਿ ਤੁਹਾਡੀ ਤਾਂ ਇੱਕ ਵਾਪਸੀ ਦੀ ਡੇਟ ਹੁੰਦੀ ਹੈ ਕਨਫਰਮ। ਉਹਨਾਂ ਚਿਰ ਟਲ ਜਾਂਦੇ ਸੀ। ਕੋਈ ਚਾਹ ਉਹਨਾਂ ਚਿਰ ਟਲ ਜਾਓ ਇਹਨੂੰ ਤਾਂ ਜਾਣਾ ਹੀ ਜਾਣਾ ਹੈ ਇਹ ਦੱਸਦਾ ਤਾਂ ਸਕਦਾ ਨਹੀਂ। ਇਸ ਤਰ੍ਹਾਂ ਦੀਆਂ ਕੱਜਲ ਕਵਾਰੀਆਂ ਜ਼ਮੀਨਾਂ ਦੇ ਝਗੜੇ ਆਉਂਦਿਆਂ ਨੂੰ ਇੱਕੋ ਬੜੀ ਫੇਮਸ ਗੱਲ ਹੈ ਮੈਂ ਕਿਹਾ ਸੀੜੀ 'ਚ ਵੀ ਕੀਤੀ ਸੀ ਜਲੰਧ ਕੋਈ ਆਇਆ ਐਨ ਆਰ ਆਈ ਉਹਨੇ ਆਖਿਆ ਪਲਾਟ ਦੇਖਿਆ ਜੀ ਆਪਣਾ ਬੜਾ ਵਧੀਆ ਸ਼ਾਨਦਾਰ ਪਲਾਟ ਆ ਆਪਣਾ ਬੜੀ ਪੌਸ਼ ਕਲੋਨੀ 'ਚ ਜਦੋਂ ਗਿਆ ਉੱਥੇ ਬੜੀ ਸ਼ਾਨਦਾਰ ਕੋਠੀ ਬਣੀ ਹੋਈ ਉਹਦੇ ਲਿਖਿਆ ਵੀ ਹੋਇਆ ਡੀ ਐਸ ਪੀ ਫਲਾਨਾ ਸਿੰਘ ਤੇ ਉਹਨੇ ਬੈਲ ਮਾਰੀ ਨਿਕਲੇ ਬਾਅਦ ਕਹਿੰਦਾ ਹਾਂ ਜੀ ਦੱਸੋ ਕਹਿੰਦਾ ਜੀ ਮੈਂ ਮੇਰੇ ਕੋਲ ਨਕਸ਼ਾ ਵੀ ਹੈ ਆ ਪਲਾਟ ਜਿਹੜਾ ਹੈ ਇਹਨੇ ਨੰਬਰ 908 ਨੰਬਰ ਜਿਹੜਾ ਹੈ ਇਹ ਮੇਰਾ ਹੈ ਕਹਿੰਦਾ ਮੈਂ ਤੁਹਾਨੂੰ ਕਿੰਨੂੰ ਕਹਦਾ ਕਹਿੰਦਾ ਤੇ ਵੀ ਮੇਰਾ ਹੈ ਕਹਿੰਦਾ ਸਰ ਕੋਠੀ ਕਹਿੰਦਾ ਫਿਰ ਮੇਰੀ ਕੋਠੀ ਥੱਲੇ ਆ ਗਿਆ ਹੋਣਾ ਫਿਰ ਉਹਨੂੰ ਪੁਲਿਸ ਚਾਹੇ ਕੌਣ ਬੰਗਾ ਲਵੇ ਜੀ بڑے ਪਲਾਟ ਥੋੜੇ ਇਦਾਂ ਕੋਠੀਆਂ ਥੱਲੇ ਆ ਗਏ ਯਾਰ ਸਹੀ ਹੈ ਨਾ ਉਹਨੋ ਪਲਾਟ ਕੋਠੀਆਂ ਸਮੇਤ ਤੁਹਾਨੂੰ ਦੋ ਆਣੇ ਨੇ ਕੋਠੀ ਵੀ ਨਾਲ ਆਊਗੀ ਹੁਣ ਵਿਆਹ ਚ ਸਮਾ ਲਵ ਯੂ ਟੂ ਲਵ ਯੂ 3 ਆਹੀ ਪਿਆਰ ਹੈ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ ਆਹੀ ਪਿਆਰ ਹੈ ਜਿਹੜਾ ਬਰੁਧੀਆਂ ਨੂੰ ਬੋਲਣ ਨਹੀਂ ਦਿੰਦਾ ਥੋੜਾ ਜਿਹਾ ਬੋਲਦੇ ਨੇ ਲੋਕ ਗਾਣਾ ਕੱਢਣ ਲੱਗ ਜਾਂਦੇ ਕ ਵੀਰੋ ਮੈਨੂੰ ਮਸਲਿਆਂ ਦਾ ਪਤਾ ਮੈਂ ਥੱਲੋਂ ਆਇਆ ਮੈਂ ਧਰਤੀ ਤੋਂ ਆਇਆ ਜੀ ਮੈਂ ਗਰਾਊਂਡ ਤੋਂ ਆਇਆ ਬਲਕਿ ਗਰਾਊਂਡ ਤੋਂ ਵੀ ਥੱਲੋਂ ਆਇਆ ਮੈਨੂੰ ਕਿ ਪੱਤਰਕਾਰ ਨੇ ਪੁੱਛਿਆ ਆਪ ਬਹੁਤ ਉਚਾਈ ਪਰ ਚਲੇ ਗਏ ਮੈਂ ਕਿਹਾ ਅੱਛੇ ਜੀ ਆਪਕੋ ਡਰਨੇ ਲੱਗਤਾ ਮੈਂ ਕਿਹਾ ਕਿਸ ਬਾਤ ਸੇ ਕਹੀਂ ਨੀਚੇ ਆ ਗਏ ਤੋ ਮੈਂ ਕਿਹਾ ਜੀ 30 30 40 40 ਫੁੱਟ ਡੂੰਗੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਇਆ ਉਦੋਂ ਥੱਲੇ ਤਾਂ ਪਾਣੀ ਹੈ ਜੀ ਬਸ ਹਾਂ ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ ਹੈ ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਡਰ ਲੱਗਦਾ بس ਇੱਕ ਰੱਬ ਤੋਂ ਡਰ ਲੱਗਦਾ ਹੈ ਪਰਮਾਤਮਾ ਤੋਂ ਡਰ ਲੱਗਦਾ ਹੈ ਕਿ ਹੰਕਾਰ ਨਾ ਆ ਜਾਏ ਉਹਨੂੰ ਮੰਨ ਕੇ ਸਮਤ ਬੱਚੇ ਸਾਨੂੰ ਕੰਮ ਕਰਨ ਦਾ ਬਲ ਬਖਸ਼ੀਂ